ਚੱਲਦੇ ਹਾਂ, ਇੱਕ ਤੋਂ ਬਾਅਦ ਇੱਕ ਬਿਆਨ ਆ ਜਿਹੜਾ ਉਹ ਸਾਹਮਣੇ ਆ ਰਿਹਾ। ਦੱਸ ਦਈਏ ਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦਾ ਇੱਕ ਹੋਰ ਵੱਡਾ ਬਿਆਨ ਸਾਹਮਣੇ ਆਇਆ ਤੇ ਸਿੱਧੇ ਸ਼ਬਦਾਂ ਵਿੱਚ ਕਹਿ ਸਕਦੇ ਹਾਂ ਕਿ ਦੋ ਹਜ਼ਾਰ ਦਸ ਜਿਹੜੀ ਦਸ ਸਾਲ ਸਰਕਾਰ ਰਹੀ ਹੈ ਦੋ ਹਜ਼ਾਰ ਸਤਾਰਾਂ ਤੱਕ, ਤਾਂ ਉਸ ਸਮੇਂ ਦੇ ਕਈ ਪਰਤਾਂ ਜਿਹੜੀਆਂ ਖੋਲ੍ਹ ਕੇ ਰੱਖ ਦਿੱਤੀਆਂ ਨੇ ਬਲਵਿੰਦਰ ਸਿੰਘ ਭੂੰਦੜ ਨੇ। ਤਾਂ ਜਿੱਥੇ ਇੱਕ ਪਾਸੇ ਬਿਕਰਮ ਮਜੀਠੀਆ ਵੱਲੋਂ ਜਥੇਦਾਰ ਨੂੰ ਹਟਾਉਣ ਦਾ ਵਿਰੋਧ ਕੀਤਾ ਜਾਂਦਾ ਹੈ ਅਤੇ ਉਧਰ ਹੁਣ ਬਿਕਰਮ ਮਜੀਠੀਆ ਬਾਰੇ ਇੱਕ ਤੋਂ ਇੱਕ ਖੁਲਾਸਾ ਹੋ ਰਿਹਾ ਹੈ। ਤਾਂ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਵੱਡਾ ਖੁਲਾਸਾ ਕੀਤਾ ਹੈ ਕਿ ਜਦੋਂ ਦਸ ਸਾਲ ਸਰਕਾਰ ਰਹੀ ਹੈ ਤਾਂ ਉਦੋਂ ਸੁਪਰ ਸੀਐਮ ਰਹੇ ਨੇ ਬਿਕਰਮ ਮਜੀਠੀਆ, ਤਾਂ ਸੁਖਬੀਰ ਸਿੰਘ ਬਾਦਲ ਤੋਂ ਉੱਪਰ ਦੇ ਮੰਤਰੀ ਰਹੇ ਨੇ ਮਜੀਠੀਆ, ਅਜਿਹਾ ਕਹਿਣਾ ਹੈ ਬਲਵਿੰਦਰ ਸਿੰਘ ਭੂੰਦੜ ਦਾ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਤਕਰਾਰ ਹੈ ਜਿਹੜੀ ਉਹ ਘਟਣ ਦੀ ਥਾਂ ਹੋਰ ਜਿਹੜੀ ਆ ਸਮੇਂ ਦਰ ਸਮੇਂ ਵੱਧਦੀ ਜਾ ਰਹੀ ਹੈ, ਕਿਉਂਕਿ ਜਿੱਥੇ ਇੱਕ ਪਾਸੇ ਵੱਡਾ ਵਿਵਾਦ ਪੰਥਕ ਹਾਲਾਤਾਂ ਨੂੰ ਲੈ ਕੇ ਖੜਾ ਹੋਇਆ ਸ਼੍ਰੋਮਣੀ akali dal 'ਚ ਤੇ ਇੱਕ ਤੋਂ ਬਾਅਦ ਇੱਕ ਅਸਤੀਫਾ ਜਿਹੜਾ ਉਹ ਲੀਡਰਾਂ ਵੱਲੋਂ ਦਿੱਤਾ ਜਾ ਰਿਹਾ ਅਕਾਲੀ ਲੀਡਰਾਂ ਵੱਲੋਂ, ਤਾਂ ਦੂਜੇ ਪਾਸੇ ਬਿਕਰਮ ਮਜੀਠੀਆ ਨੂੰ ਲੈ ਕੇ ਇੱਕ ਤੋਂ ਇੱਕ ਖੁਲਾਸਾ ਕੀਤਾ ਜਾ ਰਿਹਾ। ਤਾਂ ਸ਼੍ਰੋਮਣੀ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਸੁਪਰ ਸੀਐਮ ਰਹੇ ਨੇ ਬਿਕਰਮ ਮਜੀਠੀਆ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਆਹਮੋ ਸਾਹਮਣੇ ਹੋ ਚੁੱਕੇ ਆ akali dal ਦੇ ਲੀਡਰ, ਜਿੱਥੇ ਕੁਝ ਬਾਗੀ ਲੀਡਰਾਂ ਦਾ ਧੜਾ ਬਣਦਾ ਹੈ, ਪਰ ਉਧਰ ਹੁਣ ਸੀਨੀਅਰ ਲੀਡਰ ਆ ਜਿਹੜੇ akali dal ਦੇ ਉਹੀ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਜਿਹਦੇ ਚੱਲਦਿਆਂ ਬਿਕਰਮ ਮਜੀਠੀਆ ਨੂੰ ਲੈ ਕੇ ਵੱਡਾ ਜਿਹੜਾ ਬਿਆਨ ਦਿੱਤਾ ਗਿਆ, ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਰਮਿਆਨ ਵੱਡਾ ਬਿਆਨ ਦਿੱਤਾ ਹੈ ਬਲਵਿੰਦਰ ਸਿੰਘ ਭੂੰਦੜ ਨੇ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਪਿੱਠ 'ਚ ਛੁਰਾ ਮਾਰਨ ਵਾਲਾ ਬਿਆਨ ਆ ਉਹ ਵਾਪਸ ਲੈਂਦੇ ਨੇ ਆਪਣਾ, ਪਰ ਜੋ ਵੱਡੇ ਜਿਹੜੇ ਆ ਅਹੁਦਿਆਂ ਤੇ ਰਹਿਣ ਦਾ ਆਨੰਦ ਮਾਣਿਆ ਬਿਕਰਮ ਮਜੀਠੀਆ ਨੇ, ਉਹ ਅਕਾਲੀ ਸਰਕਾਰ ਸਮੇਂ ਉਸ ਨੂੰ ਲੈ ਕੇ ਵੱਡੇ ਜਿਹੜੇ ਆ ਬਿਆਨ ਦਿੱਤਾ ਗਿਆ। ਤਾਂ ਬਿਕਰਮ ਮਜੀਠੀਆ ਨੂੰ ਸੁਪਰ ਸੀਐਮ ਤੱਕ ਦਾ ਜਿਹੜਾ ਦਿਖਾਇਆ ਗਿਆ ਬਲਵਿੰਦਰ ਸਿੰਘ ਭੂੰਦੜ ਵੱਲੋਂ। ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਹੈ ਕਿ ਜਦੋਂ ਦਸ ਸਾਲ ਲਗਾਤਾਰ ਸਰਕਾਰ ਰਹੀ ਹੈ ਤਾਂ ਉਦੋਂ ਸੁਪਰ ਸੀਐਮ ਰਹੇ ਨੇ ਬਲਵ ਬਿਕਰਮ ਮਜੀਠੀਆ। ਤਾਂ ਉਧਰ ਜੇਕਰ ਗੱਲ ਕਰੀਏ ਕਿ ਸੁਖਬੀਰ ਸਿੰਘ ਬਾਦਲ ਤੋਂ ਉੱਪਰ ਦੇ ਮੰਤਰੀ ਰਹੇ ਨੇ, ਤਾਂ ਇਹ ਕਿਤੇ ਨਾ ਕਿਤੇ ਅੰਦਰੂਨੀ ਪਰਤਾਂ ਜਿਹੜੀਆਂ ਆਪਣੇ ਆਪ 'ਚ ਖੁੱਲ੍ਹ ਰਹੀਆਂ ਨੇ ਤੇ ਲਗਾਤਾਰ ਜਿਹੜਾ ਟਾਕਰਾ ਹੋ ਰਿਹਾ ਜਾਂ ਆਹਮੋ ਸਾਹਮਣੇ ਹੋ ਰਹੇ ਨੇ ਸ਼੍ਰੋਮਣੀ akali dal ਦੇ ਲੀਡਰ ਤੇ ਇੱਕ ਤੋਂ ਇੱਕ ਬਿਆਨ ਸਾਹਮਣੇ ਆ ਰਿਹਾ। ਤਾਂ ਬਲਵਿੰਦਰ ਸਿੰਘ ਭੂੰਦੜ ਵੱਲੋਂ ਇੱਕ ਨਿੱਜੀ ਚੈਨਲ ਤੇ ਗੱਲਬਾਤ ਕਰਦਿਆਂ ਵੱਡਾ ਜਿਹੜਾ ਤੰਜ ਕੱਸਿਆ ਗਿਆ, ਜਾਂ ਕਹਿ ਸਕਦੇ ਹੋ ਕਿ ਵੱਡਾ ਬਿਆਨ ਦਿੱਤਾ ਗਿਆ ਬਿਕਰਮ ਮਜੀਠੀਆ ਬਾਰੇ ਕਿ ਬਿਕਰਮ ਮਜੀਠੀਆ ਦਸ ਸਾਲ ਸੁਪਰ ਸੀਐਮ ਰਹੇ ਨੇ ਤੇ ਸੁਖਬੀਰ ਸਿੰਘ ਬਾਦਲ ਤੋਂ ਉੱਪਰ ਦੇ ਮੰਤਰੀ ਰਹੇ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਹੱਦ ਤੱਕ ਜਿਹੜੀ ਆ ਖਾਨਾ ਜੰਗੀ ਆ ਉਹ akali dal 'ਚ ਸ਼ੁਰੂ ਹੋ ਚੁੱਕੀ ਹੈ। ਤਾਂ ਲਗਾਤਾਰ ਜਿਹੜਾ ਇੱਕ ਤੋਂ ਇੱਕ ਵਿਰੋਧ ਜਾਂ ਇੱਕ ਤੋਂ ਇੱਕ ਬਿਆਨ ਹੈ ਜਿਹੜਾ ਸਾਹਮਣੇ ਆ ਰਿਹਾ। ਹਾਲਾਂਕਿ ਜੇਕਰ ਬਿਕਰਮ ਮਜੀਠੀਆ ਦੀ ਗੱਲ ਕਰੀਏ, ਬਿਕਰਮ ਮਜੀਠੀਆ ਦਾ ਹਾਲੇ ਤੱਕ ਕੋਈ ਜਿਹੜਾ ਬਿਆਨ ਜਾਂ ਕੋਈ ਉਹਨਾਂ ਦੀ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ, ਪਰ ਜੇਕਰ ਦੇਖਿਆ ਜਾਵੇ ਕਿ ਲਗਾਤਾਰ ਇੱਕ ਤੋਂ ਇੱਕ ਜਿਹੜਾ ਖੁਲਾਸਾ ਹੋ ਰਿਹਾ ਹੁਣ ਬਿਕਰਮ ਮਜੀਠੀਆ ਬਾਰੇ, ਤਾਂ ਬਿਕਰਮ ਮਜੀਠੀਆ ਨੂੰ ਸੁਪਰ ਸੀਐਮ ਤੱਕ ਦਿਖਾਇਆ ਹੈ। ਬਲਵਿੰਦਰ ਸਿੰਘ ਭੂੰਦੜ ਦਾ ਕਹਿਣਾ ਹੈ ਕਿ ਸੁਪਰ ਸੀਐਮ ਤੱਕ ਰਹੇ ਆ ਬਿਕਰਮ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਤੋਂ ਉੱਪਰ ਦੇ ਮੁੱਖ ਮੰਤਰੀ ਰਹੇ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸੀਨੀਅਰ ਲੀਡਰ ਬਲਵਿੰਦਰ ਸਿੰਘ ਭੂੰਦੜ, ਜੋ ਕਿ ਮੌਜੂਦਾ ਸ਼੍ਰੋਮਣੀ akali dal ਦੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਵੱਲੋਂ ਇਹ ਸ਼ਬਦ ਵਰਤਣੇ ਜਾਂ ਅਜਿਹਾ ਬਿਆਨ ਦੇਣਾ ਕਿ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਹੱਦ ਤੱਕ akali dal 'ਚ ਖਲਾਰਾ ਪੈ ਚੁੱਕਿਆ ਤੇ ਇੱਕ ਤੋਂ ਬਾਅਦ ਇੱਕ ਖੁਲਾਸਾ ਹੋ ਰਿਹਾ। ਤਾਂ ਬਿਕਰਮ ਮਜੀਠੀਆ ਬਾਰੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਵੱਡਾ ਬਿਆਨ ਦਿੱਤਾ ਹੈ।